ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸੀਨੀਅਰ ਲੀਡਰਸ਼ਿਪ, ਅੱਜ ਅਸੀਂ ਸਾਰੇ ਦੋ ਪੁਆਇੰਟ ਤੇ ਅਸੀਂ ਮਿਲੇ ਆ। ਪਹਿਲਾ ਪੁਆਇੰਟ ਹੈ ਸਾਹਿਬ ਬਿਕਰਮ ਸਿੰਘ ਮਜੀਠੀਆ ਜੀ ਦੀ ਸਿਕਿਉਰਿਟੀ ਦਾ, ਜਿਹਦੇ ਬਾਰੇ ਬਹੁਤ ਸੀਰੀਅਸਲੀ ਕੋਰਟਾਂ ਨੇ ਵੀ ਨੋਟਿਸ ਲਿਆ, ਲਿਖ ਕੇ ਭੇਜਿਆ, ਲੇਕਿਨ ਸਰਕਾਰ ਹੈ ਜਿਹੜੀ ਉਸ ਤੇ ਬਿਲਕੁਲ ਸਾਇਲੈਂਟ ਹੈ, ਕੋਈ ਗੌਰ ਨਹੀਂ ਕਰ ਰਹੀ। ਦੂਸਰਾ ਪੁਆਇੰਟ ਹੈ ਪ੍ਰੈਸ ਮੀਡੀਆ ਦਾ। ਮੇਰਾ ਖਿਆਲ ਹੈ ਐਮਰਜੈਂਸੀ ਵੀ ਅਸੀਂ ਦੇਖੀ ਹੈ, ਮੈਂ ਆਪ ਜੇਲ੍ਹ ਕੱਟੀ ਹੈ ਬਤੌਰ ਐਮ ਐਲ ਏ ਐਮਰਜੈਂਸੀ ਦੀ। ਤਕਰੀਬਨ ਵੱਧ ਤੋਂ ਵੱਧ ਸਜ਼ਾ ਇਹ ਸੀ ਕਿ ਮੇਰੇ ਹੱਥ ਕੜੀ ਲਾ ਲਈ ਸੀ ਬਤੌਰ ਐਮ ਐਲ ਏ ਤੇ, ਇਹ ਤੋਂ ਵੱਡੀ ਤਕਲੀਫ ਨਹੀਂ ਸੀ। ਅੱਜ ਜੋ ਕੀਤਾ ਜਾ ਰਿਹਾ ਹੈ, ਪ੍ਰੈਸ ਨਾਲ ਕੀਤਾ ਜਾ ਰਿਹਾ ਜਾਂ ਜੋ ਵੀ ਬੰਦਾ ਇੰਡੀਵਿਜੂਅਲ ਬੋਲਦਾ ਹੈ, ਜਿਵੇਂ ਸਾਹਿਬ ਬਿਕਰਮਜੀਤ ਸਿੰਘ ਦੀ ਜੇ ਗੱਲ ਲਈਏ ਤਾਂ ਉਹਨਾਂ ਦਾ ਮੇਨ ਪੁਆਇੰਟ ਇਹ ਹੈ, ਕੇਸ ਨਹੀਂ ਕੋਈ ਉਹਨਾਂ ਤੇ ਬਣਦਾ, ਨਾ ਕੇਸ ਹੈ, ਸਿਰਫ ਇਹ ਕੇਸ ਹੈ ਕਿ ਉਹ ਕਿਉਂ ਬੋਲਦੇ ਕਿਉਂ ਨੇ ਔਰ ਫੈਕਟਸ ਨਾਲ ਬੋਲਦੇ ਨੇ, ਉਹਨਾਂ ਦਾ ਕੋਈ ਜਵਾਬ ਕੋਈ ਹੈ ਨਹੀਂ। ਇਸ ਕਰਕੇ ਤਾਂ ਉਹਨਾਂ ਤੇ ਸਾਰਾ ਇਹ ਜਿੰਨਾ ਕਰ ਰਹੇ ਹੈ ਤਸ਼ੱਦਦ, ਇਹ ਉਹਨਾਂ ਤੇ ਕਰ ਰਹੇ ਹੈ। ਇਸ ਤਰ੍ਹਾਂ ਹੀ ਹੈ ਜਿਹੜਾ ਭਾਵੇਂ ਸੋਸ਼ਲ ਮੀਡੀਆ ਹੈ, ਵੈਬ ਚੈਨਲ ਹੈ ਜਾਂ ਕੋਈ ਆਰਟੀ ਐਕਟਿਵਿਸਟ ਹੈ ਜਾਂ ਪ੍ਰੈਸ ਪ੍ਰਿੰਟ ਮੀਡੀਆ ਹੈ। ਹੁਣ ਆਹ ਲੇਟੈਸਟ ਤੁਸੀਂ ਦੇਖਦੇ ਹੋ ਦੋ ਤਿੰਨ ਦਿਨਾਂ ਦਾ ਜਗਬਾਣੀ ਮੰਗ ਕਿਸ ਤਰ੍ਹਾਂ ਪਏ ਹੋਇਆ ਪੂਰੇ ਜ਼ੋਰ ਨਾਲ। ਸੋ ਤਾਂ ਕਿ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਕੋਈ ਸੱਚਾਈ ਦੀ ਗੱਲ ਇਹਨਾਂ ਦੇ ਉਲਟ ਕਹਿ ਨਾ ਸਕੇ, ਤਾਂ ਕਿ ਜੋ ਕੁਛ ਇਹ ਕਹਿ ਰਹੇ ਜੋ ਉਹੀ ਲੋਕ ਬੋਲਣ। ਇਹਨਾਂ ਹਾਲਾਤਾਂ ਨਾਲ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਦਾ ਮਰਡਰ ਹੀ ਨਹੀਂ ਹੋਇਆ। ਮੈਂ ਤਾਂ ਸਮਝਦਾ ਕਿ ਜੋ ਅੱਜ ਤੱਕ ਦੇ ਹਾਲਾਤ, ਬਹੁਤ ਦੇਰ ਤੋਂ ਅਸੀਂ ਲੜਦੇ ਹਾਂ ਕਾਂਗਰਸ ਨਾਲ, ਬੜੇ ਜ਼ੋਰ ਨਾਲ ਲੜਿਆ, ਬੜੀਆਂ ਜੇਲ੍ਹਾਂ ਕੱਟੀਆਂ, ਦਿੱਲੀ ਦੀਆਂ ਜੇਲ੍ਹਾਂ ਕੱਟੀਆਂ, ਹੋਰ ਕੱਟੀਆਂ, ਬੜੀਆਂ ਡਾਂਗਾਂ ਖਾਧੀਆਂ, ਗਵਰਨਰ ਹਾਊਸ ਘੇਰੇ। ਲੇਕਿਨ ਮੇਰਾ ਖਿਆਲ ਹੈ ਅੱਜ ਜੋ ਹੋ ਰਿਹਾ ਇਹ ਤਾਂ ਮੈਨੂੰ ਐਂ ਲੱਗਦਾ ਔਰੰਗਜ਼ੇਬ ਦੀ ਰੂਹ ਹੀ ਕਿਤੇ ਇਹਨਾਂ ਲੋਕਾਂ 'ਚ ਆ ਗਈ ਹੈ, ਕਿਤੇ ਪੁਰਾਣਾ ਕੋਈ ਸਿਸਟਮ ਆ ਗਿਆ। ਸੋ ਆਪ ਸਰਕਾਰ ਦਾ ਜੋ ਹਾਲਾਤ ਹੈ, ਇਸ ਤੋਂ ਮਾੜੇ ਹਾਲਾਤ ਕੋਈ ਹੋ ਨਹੀਂ ਸਕਦੇ। ਪੰਜਾਬ ਦੇ ਕਿਸੇ ਪਾਸੇ ਚਲੇ ਜਾਓ, ਲਾਅ ਐਂਡ ਆਰਡਰ ਨੂੰ ਚਲੇ ਜਾਓ, ਕਿਸੇ ਕਰਪਸ਼ਨ ਨੂੰ ਚਲੇ ਜਾਓ, ਚਿੱਟੇ ਨੂੰ ਚਲੇ ਜਾਓ, ਜਿਸ ਪਾਸੇ ਵੀ ਜਾਂਦੇ ਹੋ ਹਰ ਪਾਸੇ ਅੰਧੇਰੇ ਹੀ ਅੰਧੇਰਾ। ਸੋ ਇਹ ਦੋ ਪੁਆਇੰਟ ਮੇਜਰ ਸੀ ਜਿਨ੍ਹਾਂ ਤੇ ਅੱਜ ਅਸੀਂ ਮਿਲੇ ਹਾਂ। ਡਿਟੇਲ ਦੇ ਵਿੱਚ ਤੁਹਾਨੂੰ ਗਰੇਵਾਲ ਸਾਹਿਬ ਤੇ ਚੀਮਾ ਸਾਹਿਬ ਸਾਰਾ ਦੱਸਣਗੇ। ਜੇ ਕੋਈ ਟੈਕਨੀਕਲ ਪੁੱਛਣਾ ਹੋਇਆ ਤਾਂ ਸਾਡੇ ਐਡਵੋਕੇਟ ਸਾਹਿਬ ਵੀ ਨਾਲ ਨੇ, ਮਜੀਠੀਆ ਸਾਹਿਬ ਦੇ ਕੇਸ ਤਾਂ ਉਹ ਵੀ ਤੁਹਾਨੂੰ ਦੱਸ ਦੇਣਗੇ। ਸੋ ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਸਾਰਾ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਤੁਸੀਂ ਗਰੇਵਾਲ ਸਾਹਿਬ ਸਾਰਾ।
ਦੇਖੋ, ਲਾਟ ਸਾਹਿਬ ਨੂੰ ਇੱਕੋ ਗੱਲ ਧਿਆਨ 'ਚ ਲਿਆਂਦੀ ਗਈ ਹੈ ਕਿ ਸਰਦਾਰ ਮਜੀਠੀਆ ਦਾ ਥ੍ਰੈਟ ਪਰਸੈਪਸ਼ਨ ਪਹਿਲਾਂ ਵੀ ਸੀ। ਪਹਿਲਾਂ ਇਹਨਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ। ਜਦ ਉਦੋਂ ਸਿਕਿਉਰਿਟੀ ਵਿਡਰਾਅ ਕੀਤੀ, ਅਸੀਂ ਬਹੁਤ ਜ਼ੋਰ ਨਾਲ ਕਿਹਾ ਗਿਆ ਕਿ ਇਹ ਤੁਸੀਂ ਗਲਤ ਫੈਸਲਾ ਲੈ ਰਹੇ ਹੋ, ਇਹ ਤੁਹਾਡਾ ਬਿਕਰਮ ਸਿੰਘ ਮਜੀਠੀਆ ਨੂੰ ਨੁਕਸਾਨ ਪਹੁੰਚਾਉਣ ਦਾ ਇੱਕ ਸਟੈਪ ਹੈ, ਜਿਵੇਂ ਤੁਸੀਂ ਸਿੱਧੂ ਮੂਸੇਵਾਲੇ ਦੇ ਕੇਸ ਕੀਤਾ ਸੀ। ਇਹਨਾਂ ਨੇ ਹਾਈ ਕੋਰਟ ਸਟੈਂਡ ਲਿਆ ਕਿ ਸਾਡੀ ਰਿਵਿਊ ਕਮੇਟੀ ਨੇ ਦੇਖ ਲਿਆ, ਜੋ ਕੋਈ ਥ੍ਰੈਟ ਪਰਸੈਪਸ਼ਨ ਨਹੀਂ, ਜਿੰਨੀ ਆਰਡੀਨਰੀ ਸਿਕਿਉਰਿਟੀ ਸੀ ਉਹ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਤੀ। ਹੁਣ ਜੇਲ੍ਹ 'ਚ ਬੈਠੇ ਨੇ। ਜੇਲ੍ਹ ਤਾਂ ਅੱਗੇ ਪ੍ਰੋਟੈਕਸ਼ਨ ਗਿਣੀ ਜਾਂਦੀ ਸੀ ਕਿ ਬੰਦਾ ਜਿਹੜਾ ਜੇਲ੍ਹ 'ਚੋਂ ਸੇਫ ਹੈ, ਘੱਟੋ ਘੱਟ ਐਟਲੀਸਟ ਬਾਹਰ ਕਿਸੇ ਦੇ ਹੱਥ ਨਹੀਂ ਲੱਗੂਗਾ। ਜੇਲ੍ਹ 'ਚ ਬੈਠੇ ਆ, ਅਕਾਲੀ ਦਲ ਨਹੀਂ ਕਹਿ ਰਿਹਾ, ਗਵਰਨਮੈਂਟ ਆਫ ਇੰਡੀਆ ਲੈਟਰ ਪਾ ਰਹੀ ਹੈ, ਆਈਬੀ ਆਪਣੇ ਸੋਰਸਿਸ ਤੋਂ ਕਹਿ ਰਹੀ ਹੈ ਕਿ ਸਰਦਾਰ ਮਜੀਠੀਆ is under threat.
ਮੈਂ ਇਹ ਅਕਾਲੀ ਦਲ ਇਹ ਮਹਿਸੂਸ ਕਰਦਾ ਕਿ ਇਹ ਐਨਵਾਇਰਮੈਂਟ ਇਹੋ ਜਿਹੀ ਕ੍ਰੀਏਟ ਕਰਕੇ ਕਿ he is under threat perception, ਇਹ ਸਟੇਟ ਸਪਾਂਸਰਡ ਕ੍ਰਾਈਮ ਕਰਕੇ ਸਰਦਾਰ ਮਜੀਠੀਆ ਨੂੰ ਫਿਜ਼ੀਕਲੀ ਹਾਰਮ ਕਰਨਗੇ। ਅਸੀਂ ਲਾਟ ਸਾਹਿਬ ਨੂੰ ਅੱਜ ਇਹੀ ਗੱਲ ਕਹੀ ਹੈ ਕਿ ਲਾਟ ਸਾਹਿਬ, ਤੁਸੀਂ ਐਜ਼ ਏ ਕਨਸਟੀਟਿਊਸ਼ਨਲ ਹੈੱਡ ਤੁਹਾਡੀ ਇਹਦੇ ਤੇ ਇਨਕੰਬੈਂਸੀ ਡਿਊਟੀ ਹੈ ਕਿ ਕੋਈ ਵੀ citizen in the custody of the government should not be harmed. ਮੈਂ ਕਿਹਾ ਸਾਡਾ ਇਸ ਲਈ ਅਕਾਲੀ ਦਲ ਦਾ ਬਲੀਫ ਇਸ ਲਈ ਹੈ ਕਿ ਸਰਦਾਰ ਸੁਖਬੀਰ ਸਿੰਘ ਤੇ ਜਦ ਗੋਲੀ ਚੱਲੀ, ਕੀ ਕੀਤਾ? ਮੈਂ ਲਾਟ ਸਾਹਿਬ ਨੂੰ ਵੀ ਉਲਾਂਭਾ ਦਿੱਤਾ ਕਿ ਤੁਸੀਂ ਵੀ ਨਹੀਂ ਉਦੋਂ ਪੁੱਛਿਆ। ਐਂਡ ਇੱਕ ਡਿਪਟੀ ਸੀਐਮ ਰਿਹਾ ਹੋਵੇ, ਪਾਰਟੀ ਦਾ ਪ੍ਰਧਾਨ ਹੋਵੇ, ਉਹਤੇ ਗੋਲੀ ਚੱਲੀ, ਪਿੰਡ 'ਚ ਇੱਕ ਸਧਾਰਨ ਬੰਦੇ ਤੇ ਚੱਲੇ ਤੋਂ ਪਰਚਾ ਹੋ ਜਾਂਦਾ ਹੈ। ਇੱਕ ਨੋਨ ਗਰਮ ਖਿਆਲੀ ਵੱਲੋਂ ਚਲਾਈ ਗਈ। ਇਸ ਕਰਕੇ ਅਸੀਂ ਕਿਹਾ ਕਿ ਸਾਨੂੰ ਪੂਰਨ ਇਸ ਗੱਲ ਦਾ ਵਿਸ਼ਵਾਸ ਚਾਹੀਦਾ ਕਿ ਸਰਦਾਰ ਮਜੀਠੀਆ ਤੇ ਉਹਨਾਂ ਦੀ ਫੈਮਿਲੀ ਨੂੰ ਸਟੇਟ ਅੰਡਰ ਆਬਲੀਗੇਸ਼ਨ ਆ ਪ੍ਰੋਟੈਕਟ ਕਰਨ ਲਈ। ਉਹਨਾਂ ਨੂੰ ਇਹ ਬੜੀ ਤਾਕੀਦ ਕੀਤੀ ਹੈ ਕਿ ਇਸ ਵਿੱਚ ਕਿਸੇ ਤਰ੍ਹਾਂ ਦਾ ਵੀ ਜੇ ਲੈਪਸ ਹੋਇਆ ਤੇ ਨਾ ਕਾਬਲੇ ਮਾਫੀ ਹੋਊਗਾ। ਸੋ ਲਾਟ ਸਾਹਿਬ ਨੇ ਜੋ ਸਾਨੂੰ ਅਸ਼ੋਰ ਤਾਂ ਕਰਾਇਆ, ਉਹਨਾਂ ਨੂੰ ਅਸੀਂ ਪਟੀਸ਼ਨ ਵੀ ਦਿੱਤੀ ਹੈ, ਜਿਹੜੀਆਂ ਰਿਪੋਰਟਾਂ ਸੀਗੀਆਂ ਏਜੰਸੀਆਂ ਦੀਆਂ ਉਹ ਵੀ ਦਿੱਤੀਆਂ, ਜਿਹੜੀਆਂ ਕੋਰਟ ਦੇ ਆਰਡਰ ਉਹ ਵੀ ਦਿੱਤੇ ਆ। ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਟੇਟ ਸਪਾਂਸਰਡ ਵਾਇਲੈਂਸ ਹੁੰਦੀ ਹੈ, ਇਹਦੇ ਰਿਪਰਕਸ਼ਨਸ, ਇਹਦੇ ਨਤੀਜੇ ਬੜੇ ਖਤਰਨਾਕ ਹੁੰਦੇ ਆ, ਆਪਾਂ ਅੱਗੇ ਦੇਖ ਲਏ ਨੇ। ਸੋ ਕਿਰਪਾ ਕਰਕੇ ਸਟੇਟ ਵਾਲਿਆਂ ਨੂੰ ਇਹ ਜ਼ਰੂਰ ਕਹਿੰਦੇ ਆ ਕਿ ਸਟੇਟ ਸਪਾਂਸਰਡ ਕੋਈ ਤੁਸੀਂ ਵਾਇਲੈਂਸ ਵੱਲ ਨਾ ਜਾਓ। ਇਹਦੇ ਨਤੀਜੇ ਆ, ਅੱਗ ਲਾਉਣੀ ਸੌਖੀ ਹੁੰਦੀ ਆ, ਅੱਗ ਬੁਝਣੀ ਬੁਝਾਉਣੀ ਔਖੀ ਹੁੰਦੀ ਹੈ। ਸੋ ਲਾਟ ਸਾਹਿਬ ਨੇ ਸਾਨੂੰ ਯਕੀਨ ਦਵਾਇਆ। ਬਾਕੀ ਡਾਕਟਰ ਚੀਮਾ ਨੇ ਉੱਥੇ ਜਿਹੜੀ ਲਿਬਰਟੀ ਤੇ ਆਜ਼ਾਦੀ ਤੇ ਹੋਈ ਸਾਰੀ ਗੱਲ ਉਹਨਾਂ ਨੇ ਕੀਤੀ ਹੈ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਦੇਸ਼ ਦੇ ਵਿੱਚ ਜਦੋਂ ਰਾਜ ਸੱਤਾ ਪ੍ਰਾਪਤ ਕਰਨੀ ਸੀ ਤੇ ਬੜੇ ਵੱਡੇ ਸਲੋਗਨ ਜਿਹੜੇ ਆ ਟਰਾਂਸਪੇਰੈਂਸੀ ਦੇ, ਅਕਾਊਂਟੇਬਿਲਟੀ ਦੇ, ਫਰੀਡਮ ਆਫ ਪ੍ਰੈਸ ਦੇ, ਔਰ ਉਸ ਵੇਲੇ ਇਹਨਾਂ ਦਾ ਇੱਕੋ ਹੀ ਦਾਅ ਪੇਚ ਸੀ ਕਿ ਕੱਲੇ ਕੱਲੇ ਬੰਦੇ ਨੂੰ ਕਹਿੰਦੇ ਸੀ ਕਿ ਤੁਸੀਂ ਰਿਪੋਰਟਰ ਬਣ ਕੇ ਸਮਾਜ ਦੇ ਵਿੱਚ ਵਿਚਰੋ। ਇੱਥੋਂ ਤੱਕ ਲੋਕਾਂ ਨੂੰ ਮੋਟੀਵੇਟ ਕਰਦੇ ਸੀ ਕਿ ਜੇ ਕਿਸੇ ਦਫ਼ਤਰ ਵੀ ਜਾਂਦੇ ਹੋ ਤੇ ਆਪਣਾ ਮੋਬਾਈਲ ਖੋਲ੍ਹ ਕੇ ਅਫਸਰ ਦੇ ਨਾਲ ਗੱਲ ਕਰੋ, ਅਥਾਰਟੀ ਦੇ ਨਾਲ ਗੱਲ ਕਰੋ ਤੇ ਉਹਨੂੰ ਆ ਕੇ ਸੋਸ਼ਲ ਮੀਡੀਆ ਦੇ ਵਿੱਚ ਪਾ ਕੇ ਲੋਕਾਂ ਨੂੰ ਦੱਸੋ, ਤੁਸੀਂ ਕਿਸੇ ਗੱਲੋਂ ਡਰੋ ਨਾ, ਤੁਹਾਡਾ ਰਾਈਟ ਬਣਦਾ ਕਿ ਤੁਸੀਂ ਕਿਸੇ ਨਾਲ ਅਫਸਰ ਨਾਲ ਜਾ ਕੇ ਕੀ ਗੱਲ ਕਰਨੀ ਹੈ। ਇੱਥੋਂ ਤੱਕ ਲੋਕਾਂ ਨੂੰ ਇਨਕਰੇਜ ਕਰਦੇ ਸੀ ਕਿ ਜੇ ਸਾਡੀ ਸਰਕਾਰ ਆਊਗੀ ਤੇ ਅਸੀਂ ਇਹ ਸਾਰਾ ਕੁਝ ਖੁੱਲ੍ਹਾ ਲੋਕਾਂ ਦੇ ਸਾਹਮਣੇ ਹੋਇਆ ਕਰੂਗਾ।
ਪਰ ਅੱਜ ਹਾਲ ਇਹ ਹੈ ਕਿ ਜੇ ਕੋਈ ਪੋਲੀਟੀਕਲ ਪਾਰਟੀ ਇਹਨਾਂ ਦੇ ਖਿਲਾਫ ਸਟੇਟਮੈਂਟ ਦੇ ਦੇਵੇ, ਕੋਈ ਲੀਡਰ ਇਹਨਾਂ ਦੇ ਖਿਲਾਫ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਸਕੈਂਡਲ ਇਹਨਾਂ ਦਾ ਕੱਢ ਦੇਵੇ, ਤੇ ਸਵੇਰ ਚੜ੍ਹਨ ਤੋਂ ਪਹਿਲਾਂ ਉਸ ਲੀਡਰ ਦੇ ਘਰ ਜਿਹੜੀ ਆ ਉਹ ਪੁਲਿਸ ਪਹੁੰਚ ਜਾਂਦੀ ਹੈ ਤੇ ਉਹਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਭੇਜਿਆ ਜਾਂਦਾ ਹੈ। ਸਰਦਾਰ ਬਿਕਰਮ ਸਿੰਘ ਮਜੀਠਾ ਦੀ ਇਹ ਤੁਹਾਡੇ ਸਾਹਮਣੇ ਉਦਾਹਰਣ। ਫੇਰ ਇਹਨਾਂ ਨੂੰ ਸਵਾਦ ਪੈ ਗਿਆ ਤੇ ਦਿੱਲੀ ਦੇ ਵਿੱਚ ਵੀ ਜੇ ਕੋਈ ਟਵੀਟ ਕਰਦਾ ਸੀ ਤੇ ਉਹਦਾ ਵੀ ਕੇਸ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਇੱਥੇ ਪੁਲਿਸ ਸਟੇਸ਼ਨ ਖੁੱਲ੍ਹ ਗਿਆ ਸੀ, ਜਿਹਦੀ ਜੂਰਿਸਡਿਕਸ਼ਨ ਆਲ ਓਵਰ ਇੰਡੀਆ ਬਣ ਗਈ ਸੀ ਕਿ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਦੁਨੀਆ ਦੇ ਵਿੱਚ ਕਿਤੇ ਕੋਈ ਟਵੀਟ ਕਰੇ ਤੇ ਉਹਦੀ ਐਫ ਆਈ ਆਰ ਇੱਥੇ ਲੌਂਚ ਹੋ ਜਾਂਦੀ ਸੀ। ਹੁਣ ਹਾਲ ਇਹ ਆ ਕਿ ਚਾਹੇ ਕੋਈ ਸੋਸ਼ਲ ਐਕਟਿਵਿਸਟ ਹੈ, ਚਾਹੇ ਕੋਈ ਇਨਫਲੂਐਂਸਰ ਹੈ, ਚਾਹੇ ਕੋਈ ਯੂਟਿਊਬਰ ਹੈ, ਚਾਹੇ ਕੋਈ ਆਰਟੀਆਈ ਐਕਟਿਵਿਸਟ ਹੈ, ਜਿਹੜਾ ਵੀ ਕੋਈ ਸਰਕਾਰ ਦਾ ਸਕੈਂਡਲ, ਸਰਕਾਰ ਦੀ ਨਲਾਇਕੀ, ਸਰਕਾਰ ਦੀ ਮਿਸਗਵਰਨੈਂਸ, ਲੋਕਾਂ ਨਾਲ ਧੱਕਾ, ਡੈਮੋਕ੍ਰੇਸੀ ਦਾ ਮਰਡਰ, ਜਿਹੜਾ ਵੀ ਕੋਈ ਇਸ ਚੀਜ਼ ਨੂੰ ਰਿਕਾਰਡ ਦੇ ਉੱਤੇ ਲਿਆ ਕੇ ਜਨਤਾ ਤੱਕ ਪਹੁੰਚਾਉਣਾ ਚਾਹੁੰਦਾ, ਉਹਦਾ ਉਸੇ ਵੇਲੇ ਗਲਾ ਦਬਾਇਆ ਜਾਂਦਾ। ਅੱਜ ਅਣ ਐਲਾਨੀ ਐਮਰਜੈਂਸੀ ਜਿਹੜੀ ਹੈ ਉਹ ਮੀਡੀਆ ਦੇ ਸਬੰਧ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਕਿ ਜਿਹੜਾ ਚੈਨਲ ਸਰਕਾਰ ਦਾ ਪੱਖ ਨਹੀਂ ਚਲਾਏਗਾ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਤੀਜੇ ਜਿਹੜੇ ਆ ਉਹ ਸ਼ਾਮ ਤੱਕ ਭੁਗਤਣੇ ਪੈਂਦੇ। ਫਿਰ ਅਖਬਾਰਾਂ ਦੇ ਦੁਆਲੇ ਹੋ ਗਏ, ਵੱਡੀਆਂ ਵੱਡੀਆਂ ਅਖਬਾਰਾਂ, ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਤੇ ਜਿਹੜੇ ਪਰਚੇ ਦਰਜ ਕੀਤੇ, ਕੋਈ ਸੋਚ ਸਕਦਾ ਸੀ? ਔਰ ਹੁਣ ਜਿਹੜੀ ਦੂਸਰੀ ਵੱਡਾ ਮੀਡੀਆ ਹਾਊਸ ਆ ਪੰਜਾਬ ਦਾ ਕਿ ਪੰਜਾਬ ਕੇਸਰੀ ਜਗਬਾਣੀ ਵਾਲੇ, ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੋਈ ਖਬਰ ਲਾ ਦਿੱਤੀ ਤੇ ਉਹਨਾਂ ਦੇ ਜਿਹੜੇ ਆ ਛਾਪੇ ਵੱਜਣੇ ਸ਼ੁਰੂ ਹੋ ਗਏ। ਅਸੀਂ ਗਵਰਨਰ ਸਾਹਿਬ ਨੂੰ ਡਿਟੇਲ ਸਾਰੀ ਦਿੱਤੀ ਹੈ, ਜਿਹੜੀ ਉਹਨਾਂ ਨੇ ਸਾਰੀ ਮੀਡੀਆ ਦੇ ਵਿੱਚ ਵੀ ਸੀਐਮ ਨੂੰ ਵੀ ਲਿਖ ਕੇ ਭੇਜੀ ਹੈ, ਗਵਰਨਰ ਸਾਹਿਬ ਨੂੰ ਵੀ ਉਹਨਾਂ ਨੇ ਆਪ ਲਿਖ ਕੇ ਭੇਜੀ। ਤੇ ਬਹਾਨੇ ਹੁਣ ਕੀ ਬਣਾਉਂਦੇ ਆ, ਤੱਥ ਕੀ ਦਿੰਦੇ ਆ ਕਿ ਉਹਨਾਂ ਦੇ ਇੱਕ ਕਾਰੋਬਾਰ ਹੋਟਲ ਦੇ ਵਿੱਚ ਕੋਈ ਸ਼ਰਾਬ ਦਾ ਰੌਲਾ ਸੀ ਤੇ ਅਸੀਂ ਕਿਹਾ ਕਿ ਜੇ ਇੱਕ ਸ਼ਰਾਬ ਦਾ ਰੌਲਾ ਸੀ ਐਕਸਾਈਜ਼ ਵਾਲੇ ਚੈੱਕ ਕਰ ਲੈਂਦੇ, ਉੱਥੇ ਬਿਜਲੀ ਵਾਲਿਆਂ ਦਾ ਛਾਪਾ ਵੀ ਪਿਆ, ਉੱਥੇ ਪੋਲੂਸ਼ਨ ਵਾਲਿਆਂ ਦਾ ਛਾਪਾ ਵੀ ਪਿਆ, ਉੱਥੇ ਫਾਇਰ ਸੇਫਟੀ ਵਾਲੇ ਵੀ ਪਹੁੰਚ ਗਏ, ਉੱਥੇ ਬਾਕੀ ਵੀ ਜਿੰਨੇ ਤੁਹਾਡੇ ਮਹਿਕਮੇ ਆ ਸਾਰੇ ਵਾਰੀ-ਵਾਰੀ ਪਹੁੰਚ ਗਏ। ਦੋ ਦਿਨਾਂ ਦੇ ਵਿੱਚ ਇੱਕੋ ਹੀ ਕਾਰੋਬਾਰ ਹੈ ਜਿਹਨੇ ਸਾਰੇ ਕੰਮ ਕਰ ਲਏ। ਕਾਰਨ ਕੀ ਹੈ ਕਿ ਇੱਕ ਉੱਤੋਂ ਹੁਕਮ ਦਿੱਲੀ ਤੋਂ ਆ ਜਾਂਦਾ ਕੇਜਰੀਵਾਲ ਦਾ ਕਿ ਸਬਕ ਸਿਖਾਉਣਾ, ਤੇ ਨਾਲ ਦੀ ਨਾਲ ਸਬਕ ਸਿਖਾਉਣ ਵਾਲੀਆਂ ਟੀਮਾਂ ਕਾਇਮ ਬੈਠੀਆਂ, ਉਹ ਸਵੇਰੇ ਜਾ ਕੇ ਅਗਲੇ ਦੀ ਜਿਹੜੀ ਆ ਉਹਦੀ ਇੱਜ਼ਤ ਦੇ ਨਾਲ ਵੀ ਖਿਲਵਾੜ ਕਰਦੇ ਆ, ਉਹਦੇ ਉੱਤੇ ਪਾਬੰਦੀਆਂ ਲਾ ਕੇ ਅਖਬਾਰਾਂ ਦੀ ਪ੍ਰੈਸ ਤੱਕ ਦੇ ਜਿਹੜੀ ਬਿਜਲੀ ਆ ਜੇ ਉਹ ਕੱਟਣ ਦਾ ਕੰਮ ਸ਼ੁਰੂ ਹੋ ਗਿਆ ਤੇ ਦੱਸੋ ਐਮਰਜੈਂਸੀ ਦਾ ਤੇ ਅੱਜ ਦੇ ਹਾਲਾਤਾਂ ਦਾ ਫਰਕ ਕੀ ਰਹਿ ਗਿਆ? ਇਸ ਕਰਕੇ ਅਸੀਂ ਜਿਹੜੀ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਬੜੇ ਧਿਆਨ ਦੇ ਨਾਲ ਉਹਨਾਂ ਨੇ ਸਾਡੀ ਗੱਲ ਸੁਣੀ ਹੈ ਕਿ ਇਹ ਜੇ ਮੀਡੀਆ ਇਸ ਤਰੀਕੇ ਕੁਚਲ ਦਿੱਤਾ ਗਿਆ ਤੇ ਡੈਮੋਕ੍ਰੇਸੀ ਕਿੱਥੇ ਬਚੇਗੀ? ਅੱਗੇ ਜੋ ਕੁਛ ਪੰਚਾਇਤਾਂ 'ਚ, ਜ਼ਿਲ੍ਹਾ ਪ੍ਰੀਸ਼ਦ 'ਚ, ਬਲਾਕ ਸਮਤੀਆਂ 'ਚ ਹੋਇਆ, ਕਾਰਪੋਰੇਸ਼ਨਾਂ 'ਚ ਹੋਇਆ, ਸਾਰਿਆਂ ਦੇ ਸਾਹਮਣੇ। ਤੇ ਜੇ ਹੁਣ ਜਿਹੜੇ ਤਰੀਕੇ ਅੱਗੋਂ ਮੀਡੀਆ ਦਾ ਜਿਹੜਾ ਗਲਾ ਦਬਾਇਆ ਜਾ ਰਿਹਾ, ਜੇ ਤੁਸੀਂ ਐਜ ਕਨਸਟੀਟਿਊਸ਼ਨ ਦੇ ਕਸਟੋਡੀਅਨ ਹੋਣ ਦੇ ਨਾਤੇ, ਕਨਸਟੀਟਿਊਸ਼ਨਲ ਹੈੱਡ ਹੋਣ ਦੇ ਨਾਤੇ ਜੇ ਤੁਸੀਂ ਇਹਨੂੰ ਨਾ ਰੋਕਿਆ ਤਾਂ ਇਹ ਸੂਬੇ ਵਾਸਤੇ ਬਹੁਤ ਘਾਤਕ ਹੋਏਗਾ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਸਾਰਾ ਕੇਸ, ਸਾਰੇ ਸਬੂਤ, ਸਾਰਾ ਕੁਝ ਅਸੀਂ ਮਜੀਠੀਆ ਸਾਹਿਬ ਵਾਲੇ ਕੇਸ ਤੇ ਵੀ ਡਿਟੇਲ ਦੇ ਵਿੱਚ ਉਹਨਾਂ ਨੂੰ ਦਿੱਤੇ ਆ ਔਰ ਬੇਨਤੀ ਉਹਨਾਂ ਨੂੰ ਇਹੀ ਕੀਤੀ ਆ ਕਿ ਹਾਈ ਕੋਰਟ ਨੇ ਬੜਾ ਸਖਤ ਆਰਡਰ ਕੀਤਾ, ਪਰ ਸਰਕਾਰ ਕਨਸਟੀਟਿਊਸ਼ਨ ਮੁਤਾਬਕ ਚੱਲੇ ਤਾਂ ਭਈ ਤੁਹਾਡੀ ਹੁਣ ਜ਼ਿੰਮੇਵਾਰੀ ਗਵਰਨਰ ਸਾਹਿਬ ਦੀ ਬਣਦੀ ਹੈ ਕਿ ਕਨਸਟੀਟਿਊਸ਼ਨ ਕੰਮ ਕਰੇ, ਉਹਦੇ ਵਾਸਤੇ ਕਿਰਪਾ ਕਰਕੇ ਤੁਸੀਂ ਸਾਡੀ ਮਦਦ ਕਰੋ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਗਵਰਨਰ ਸਾਹਿਬ ਸਾਡੀ ਬੇਨਤੀ ਜਿਹੜੀ ਆ ਉਹਦੇ ਮੁਤਾਬਕ ਸਰਕਾਰ ਦੇ ਖਿਲਾਫ ਜੋ ਬਣਦਾ ਐਕਸ਼ਨ ਹੈ, ਜੋ ਹਦਾਇਤਾਂ, ਉਹ ਜ਼ਰੂਰ ਜਾਰੀ ਕਰਨ।
ਚੀਮਾ ਸਾਹਿਬ, ਭਰੋਸਾ ਦਵਾਇਆ ਗਵਰਨਰ ਸਾਹਿਬ ਨੇ ਕੋਈ ਡੀਜੀਪੀ ਹੋਰਾਂ ਨੂੰ ਅ, ਲਿਖਣ ਬਾਰੇ ਜਾਂ ਕਹਿ ਸਕਦੇ ਹੋ?
ਨਹੀਂ, ਉਹਨਾਂ ਨੇ ਬਹੁਤ ਪੋਜ਼ਿਟਿਵਲੀ ਸੁਣਿਆ, ਆਪ ਪੜ੍ਹਿਆ ਵੀ ਹੈ। ਅਸੀਂ ਡਾਕੂਮੈਂਟ ਸਾਰੇ ਨਾਲ ਜੋ ਜੋ ਇੱਕ ਇੱਕ ਡਾਕੂਮੈਂਟ ਸੀ ਉਹ ਬਕਾਇਦਾ ਨਾਲ ਉਹਦੇ ਅਨੈਕਸਰ ਲੱਗੇ ਹੋਏ ਆ, ਆਪ ਉਹਨਾਂ ਨੇ ਪੜ੍ਹੇ ਆ, ਅੰਡਰਲਾਈਨ ਕੀਤੇ ਆ ਔਰ ਅਸੀਂ ਆਸ ਕਰਦੇ ਹਾਂ ਕਿ ਉਹ ਜ਼ਰੂਰ ਜਿਹੜਾ ਸਾਡੀ ਬੇਨਤੀ ਦੇ ਉੱਤੇ ਅਸਰ ਕਰਨ। ਕੋਈ ਹੋਰ ਕੋਈ ਕੇਸ ਦੇ ਸਬੰਧ ਦੇ ਵਿੱਚ ਸਾਡੇ ਦੋਨੇ ਅਰਸ਼ਦੀਪ ਸਿੰਘ ਕਲੇਰ ਜੀ ਵੀ ਤੇ ਸੋਬਤੀ ਸਾਹਿਬ ਵੀ ਜਿਹੜੇ ਐਡਵੋਕੇਟ ਸਾਹਿਬਾਨ ਨੇ ਮਜੀਠੀਆ ਸਾਹਿਬ ਦੇ, ਕੋਈ ਹੋਰ ਵੀ ਕੋਈ ਡਿਟੇਲ ਤੁਸੀਂ ਲੈਣੀ ਚਾਹੇ ਤਾਂ ਉਹਨਾਂ ਤੋਂ ਲੈ ਸਕਦੇ।
ਇੱਕ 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 ਬਿਕਰਮ ਜੀ ਦੇ ਬੇਲ ਦਾ ਦੱਸ ਦਿਓ ਕੀ ਅਪਡੇਟ ਹੁਣ ਤੱਕ ਦਾ ਜੀ।
ਸੋ ਵਿਕਰਮ, ਅਹ, ਜਿਹੜੀ ਪ੍ਰਾਇਮਰੀ ਰੀਜ਼ਨ ਅਸੀਂ ਅੱਜ ਆਨਰੇਬਲ ਗਵਰਨਰ ਕੋਲ ਆਏ ਹਾਂ ਕਿ ਸਾਡੇ ਕੋਲ ਮੈਜਿਸਟ੍ਰੇਟ ਸਾਹਿਬ ਦੇ ਵੀ ਆਰਡਰ ਹੈਗੇ ਆ, ਸਾਡੇ ਕੋਲ Honourable Punjab and Haryana High Court ਦੇ ਵੀ ਆਰਡਰ ਹੈਗੇ ਆ, ਉਹਨਾਂ ਦੀ ਕੰਪਲਾਈਂਸ ਵੀ ਨਹੀਂ ਹੋ ਰਹੀ, ਆਬਜੈਕਸ਼ਨ ਹੋ ਰਹੀ ਹੈ। ਸਾਨੂੰ ਕੱਲ ਛੇ ਮਹੀਨਿਆਂ ਬਾਅਦ ਪਹਿਲੀ ਵਾਰ ਉਹਨਾਂ ਦੀ ਵਾਈਫ ਨੂੰ on the directions of the Honourable Punjab and Haryana High Court ਮੁਲਾਕਾਤ ਕਰਨ ਦਾ ਮੌਕਾ ਆਈ ਵਾਸ਼ ਵਾਂਗ ਦਿੱਤਾ ਗਿਆ ਸੀ। ਸਪੈਸੀਫਿਕ ਡਾਇਰੈਕਸ਼ਨ ਸੀਗੇ ਕਿ ਜਦ ਮੁਲਾਕਾਤ ਹੋਵੇ ਫੈਮਿਲੀ ਨਾਲ ਔਰ ਵਕੀਲ ਨਾਲ, ਕੋਈ ਸਰਵੇਲੈਂਸ ਨਹੀਂ ਹੋਏਗੀ, ਕੋਈ ਸੁਣ ਨਹੀਂ ਸਕਦਾ, ਕੋਈ ਦੇਖ ਨਹੀਂ ਸਕਦਾ। ਇੱਕ ਮੁਲਾਜ਼ਮ ਬੈਠ ਸਕਦਾ ਹੈ, ਉਹ ਇੰਨਾ ਦੂਰ ਬੈਠੇ ਕਿ ਉਹਨੂੰ ਕੁਝ ਸੁਣੇ ਨਾ।
ਇਹਨਾਂ ਨੇ ਫਿਰ ਇੱਕ ਛੋਟੇ ਜਿਹੇ ਕਮਰੇ ਵਿੱਚ ਕੱਲ ਜਦ ਮੁਲਾਕਾਤ ਕਰਾਈ, against the wilful contempt of the orders of the High Court, ਇਹਨਾਂ ਨੇ ਕੱਲ ਕੈਮਰਾ ਫਿਰ ਲਾ ਦਿੱਤਾ, ਜਿਹਦੇ ਵਿੱਚ ਤੁਸੀਂ ਸਿਰਫ ਸੁਣ ਨਹੀਂ ਸਕਦੇ, ਦੇਖ ਨਹੀਂ ਸਕਦੇ, ਸੁਣ ਵੀ ਸਕਦੇ ਹੋ। ਔਰ ਅਸੀਂ ਜਿਹੜੀ ਐਪਰੀਹੈਂਸ਼ਨ ਜਤਾਈ ਹੈ ਕਿ ਜਿਹੜੇ ਪ੍ਰਾਈਵੇਟ ਵਿਊਅਰਸ ਦੇਖ ਰਹੇ ਇਹਨੂੰ, ਅਨਅਫੀਸ਼ੀਅਲ ਲੋਕ ਦੇਖ ਰਹੇ ਹੈ, ਚੰਡੀਗੜ੍ਹ ਵਿੱਚ ਹੈੱਡਕੁਆਟਰ ਵਿੱਚ ਲੋਕ ਕੈਮਰੇ ਦਾ ਸਰਵੇਲੈਂਸ ਕਰ ਰਹੇ ਹੈ, ਸੋ ਉਹਨਾਂ ਨੂੰ ਲੀਗਲ ਜਿਹੜੀ ਏਡ ਨਹੀਂ ਮਿਲੀ ਜਾ ਰਹੀ। ਔਰ ਹਾਈ ਔਰ ਆਨਰੇਬਲ ਜੱਜ ਸਾਹਿਬ ਦੀ ਫਾਈਂਡਿੰਗ ਹੈ ਕਿ ਫੰਡਾਮੈਂਟਲ ਰਾਈਟਸ ਬਿਕਰਮ ਸਿੰਘ ਮਜੀਠੀਆ ਦੇ ਵਾਇਲੇਟ ਹੋ ਰਹੇ ਹੈ, ਉਹਨਾਂ ਨੂੰ ਜਸਟਿਸ ਡਿਲੀਵਰੀ ਸਿਸਟਮ ਤੋਂ ਦੂਰ ਰੱਖਿਆ ਜਾ ਰਿਹਾ ਹੈ। ਸੋ ਇਹ ਸਾਰੀਆਂ ਗੱਲਾਂ ਅਸੀਂ ਅੱਜ ਆਨਰੇਬਲ ਗਵਰਨਰ ਸਰ ਗਵਰਨਰ ਸਾਹਿਬ ਨੂੰ ਦੱਸੀਆਂ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਹੈ ਕਿ ਇੱਕ ਦਿਨ ਦੇ ਅੰਦਰ ਅੰਦਰ ਜਾਂ ਕੱਲ ਤੱਕ ਇਹਦੇ ਵਿੱਚ ਕੋਈ ਪੋਜ਼ਿਟਿਵ ਸਟੈਪਸ ਲਏ ਜਾਣਗੇ। ਇੰਨੀ ਗੱਲ।
ਹੋਰ ਐਨੀਥਿੰਗ ਐਲਸ?
ਇੱਕ।